ਪੰਜਾਬ ਦੇ ਵਿੱਚ ਫਿਲਮ ਐਮਰਜੈਂਸੀ ਤੇ ਬੈਨ ਲਾਉਣ ਦੀ ਮੰਗ ਕੀਤੀ ਜਾ ਰਹੀ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ CM ਮਾਨ ਨੂੰ ਇਸ ਸੰਬੰਧੀ ਇੱਕ ਪੱਤਰ ਲਿਖਿਆ ਹੈ ਅਤੇ ਫਿਲਮ ਨੂੰ ਸੂਬੇ ਅੰਦਰ ਬੈਨ ਕਰਨ ਦੀ ਮੰਗ ਕੀਤੀ ਗਈ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਭੇਜੇ ਗਏ ਨੇ ਇਹ ਮੰਗ ਪੱਤਰ। ਦੱਸ ਦਈਏ ਕਿ ਫਿਲਮ ਦੇ ਰਿਲੀਜ਼ ਨਾਲ ਸਿੱਖ ਜਗਤ ਅੰਦਰ ਰੋਸ ਪੈਦਾ ਹੋਵੇਗਾ। SGPC ਦੇ ਵੱਲੋਂ ਇਹ ਤਰਕ ਦਿੱਤਾ ਗਿਆ, ਇਹ ਫਿਲਮ ਸਿੱਖਾਂ ਦਾ ਅਕਸ ਖਰਾਬ ਕਰਨ ਵਾਲੀ ਹੈ। SGPC ਨੇ ਕਿਹਾ ਕਿ ਫਿਲਮ ਰਿਲੀਜ਼ ਹੋਈ ਤਾਂ SGPC ਕਰੜਾ ਵਿਰੋਧ ਕਰੇਗੀ। ਦੱਸ ਦਈਏ ਕਿ kangana ranaut ਦੀ ਫਿਲਮ ਐਮਰਜੈਂਸੀ ਕੱਲ ਰਿਲੀਜ਼ ਹੋਣ ਜਾ ਰਹੀ ਹੈ ਤੇ ਰਿਲੀਜ਼ ਹੋਣ ਤੋਂ ਪਹਿਲਾਂ SGPC ਦੇ ਵੱਲੋਂ ਇਸ ਤੇ ਕਰੜਾ ਇਤਰਾਜ਼ ਜਤਾਇਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਫਿਲਮ ਐਮਰਜੈਂਸੀ ਤੇ ਬੈਨ ਲਾਇਆ ਜਾਵੇ, ਭਾਵ ਕਿ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਐਮਰਜੈਂਸੀ ਨਾ ਦਿਖਾਈ ਜਾਵੇ, ਪਾਬੰਦੀ ਲੱਗੇ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ CM ਮਾਨ ਨੂੰ ਇਸ ਸੰਬੰਧੀ ਪੱਤਰ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਫਿਲਮ ਨੂੰ ਸੂਬੇ ਅੰਦਰ ਬੈਨ ਕੀਤਾ ਜਾਵੇ, ਫਿਲਮ ਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਵੀ ਇਸ ਸੰਬੰਧੀ ਮੰਗ ਪੱਤਰ ਭੇਜੇ ਗਏ ਨੇ ਤੇ ਤਰਕ ਦਿੱਤਾ ਗਿਆ ਕਿ ਫਿਲਮ ਦੇ ਰਿਲੀਜ਼ ਹੋਣ ਨਾਲ ਸਿੱਖ ਜਗਤ ਅੰਦਰ ਰੋਸ ਪੈਦਾ ਹੋਵੇਗਾ। ਦੱਸ ਦਈਏ ਕਿ kangana ranaut ਦੀ ਇਹ ਫਿਲਮ ਹੈ ਐਮਰਜੈਂਸੀ, ਜਿਸ ਨੂੰ ਲੈ ਕੇ ਪਹਿਲਾਂ ਵੀ ਵਿਵਾਦ ਪੈਦਾ ਹੋਇਆ ਤੇ ਹੁਣ ਜਦੋਂ ਰਿਲੀਜ਼ ਹੋ ਰਹੀ ਹੈ ਉਸ ਤੋਂ ਪਹਿਲਾਂ ਹੀ ਪਾਬੰਦੀ ਲਾਉਣ ਦੀ ਮੰਗ ਉੱਠ ਖੜੀ ਹੈ। ਅਮਿਤ ਸ਼ਰਮਾ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਅਮਿਤ, SGPC ਪ੍ਰਧਾਨ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਕੀ ਕੀ ਦਲੀਲ, ਕੀ ਕੀ ਤਰਕ ਦਿੱਤੇ ਗਏ ਨੇ ਕਿ ਫਿਲਮ ਰਿਲੀਜ਼ ਨਾ ਹੋਣ ਦਿੱਤੀ ਜਾਵੇ, ਪੰਜਾਬ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਨਾ ਦਿਖਾਈ ਜਾਵੇ, ਪਾਬੰਦੀ ਲੱਗੇ?
ਜੀ ਬਿਲਕੁਲ ਰਣਬੀਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖਾਂ ਦਾ ਅਕਸ ਖਰਾਬ ਕਰਨ ਵਾਲੀ ਅਤੇ ਇਤਿਹਾਸ ਨੂੰ ਗਲਤ ਪੇਸ਼ ਕਰਦੀ ਜਿਹੜੀ ਫਿਲਮ ਹੈ kangana ranaut ਦੀ, ਜਿਹੜੀ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਹੈ, ਉਸ ਉਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਇਸ ਫਿਲਮ ਨੂੰ ਰਿਲੀਜ਼ ਨਾ ਹੋਣ ਦਿੱਤਾ ਜਾਏ। ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੱਤਰ ਦੇ ਵਿੱਚ ਇਹ ਵੀ ਲਿਖਿਆ ਕਿ ਜੇਕਰ ਇਹ ਫਿਲਮ ਜਾਰੀ ਹੁੰਦੀ ਹੈ ਤਾਂ ਸਿੱਖ ਜਗਤ ਅੰਦਰ ਰੋਸ਼ ਅਤੇ ਹੋਰ ਜਿਹੜੀ ਭਾਵਨਾ ਪੈਦਾ ਹੋਵੇਗੀ, ਇਸ ਲਈ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਨੂੰ ਸੂਬੇ ਦੇ ਅੰਦਰ ਬੈਨ ਕਰੇ। ਜੇਕਰ ਇਹ ਫਿਲਮ ਜਾਰੀ ਹੁੰਦੀ ਹੈ ਤਾਂ ਸ਼੍ਰੋਮਣੀ ਕਮੇਟੀ ਇਸ ਦਾ ਕਰੜਾ ਵਿਰੋਧ ਕਰੇਗੀ। ਇਸ ਤੋਂ ਪਹਿਲੇ ਵੀ ਜੇ ਆਪਾਂ ਹੁਣ ਇਸ ਤੋਂ ਪਹਿਲੇ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਜਿਹੜੀ emergency ਫਿਲਮ ਦਾ ਜਿਹੜਾ ਵਿਰੋਧ ਜਤਾਉਂਦੀ ਨਜ਼ਰ ਆਈ ਹੈ ਤੇ ਕਈ ਵਾਰੀ ਇਸ ਤੋਂ ਪਹਿਲਾਂ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਪਟੀ ਕਮਿਸ਼ਨਰ ਅਲੱਗ-ਅਲੱਗ ਸੂਬੇ ਸੂਬੇ ਦੇ ਅੰਦਰ ਸਾਰੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤੇ ਗਏ ਸੀ, ਕਿਉਂਕਿ ਹੁਣ ਫਿਲਮ ਰਿਲੀਜ਼ ਹੋਣ ਵਾਲੀ ਹੈ, ਕੱਲ ਫਿਲਮ ਜਿਹੜੀ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਏਗੀ। ਸੋ ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦੁਆਰਾ ਪੱਤਰ ਲਿਖ ਕੇ ਮੰਗ ਜ਼ਰੂਰ ਕੀਤੀ ਗਈ ਹੈ ਕਿ ਇਸ ਫਿਲਮ ਇਸ ਫਿਲਮ ਨਾਲ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚੀ ਹੈ ਤੇ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਾਲ ਬੈਨ ਕੀਤਾ ਜਾਏ। ਜੀ ਰਣਬੀਰ।
ਠੀਕ ਹੈ ਅਮਿਤ, ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਅਮਿਤ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਪੱਤਰ ਲਿਖ ਕੇ ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਤੇ ਪਾਬੰਦੀ ਲੱਗੇ, ਪੰਜਾਬ ਦੇ ਵਿੱਚ ਇਹ ਫਿਲਮ ਨਾ ਦਿਖਾਈ ਜਾ ਸਕੇ। CM ਮਾਨ ਨੂੰ ਇਹ ਪੱਤਰ ਲਿਖਿਆ ਗਿਆ। ਹਾਲਾਂਕਿ ਮੁੱਖ ਮੰਤਰੀ ਇਸ ਤੇ ਕੀ ਐਕਸ਼ਨ ਲੈਂਦੇ ਨੇ ਇਹ ਦੇਖਣਾ ਹੋਏਗਾ, ਪਰ ਦੂਜੇ ਪਾਸੇ SGPC ਦੇ ਵੱਲੋਂ ਸਾਫ਼ ਤੌਰ ਤੇ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵੇਲੇ SGPC member Gurcharan Singh Grewal phone line ਤੇ ਮੌਜੂਦ ਨੇ। ਗਰੇਵਾਲ ਸਾਹਿਬ, News18 ਤੇ ਤੁਹਾਡਾ ਸਵਾਗਤ ਹੈ। ਸਵਾਲ ਵੀ ਨਾਲ ਹੀ ਹੈ ਕਿ kangana ranaut ਦੀ ਜੋ ਫਿਲਮ ਆ ਰਹੀ ਹੈ ਐਮਰਜੈਂਸੀ, ਇੰਦਰਾ ਗਾਂਧੀ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ, ਪਰ ਜਦੋਂ ਪਹਿਲਾਂ ਇਤਰਾਜ਼ ਉਠਾਇਆ ਗਿਆ ਸੀ ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਦਿਖਾਇਆ ਗਿਆ, ਉਹ ਸੀਨ ਹੁਣ ਕੱਟ ਦਿੱਤੇ ਗਏ ਨੇ, ਪਰ ਫਿਰ ਵੀ ਇਤਰਾਜ਼ ਕਿਉਂ SGPC ਨੂੰ? ਗਰੇਵਾਲ ਸਾਹਿਬ।
ਦੇਖੋ, ਗੱਲ ਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਕੀ ਹੈ?
ਜੀ
ਉਹ ਇੱਕ ਪ੍ਰਬੰਧਕੀ ਡਿਊਟੀ ਹੈ, ਗੁਰਦੁਆਰਾ ਸਾਹਿਬ ਦੇ ਪ੍ਰਬੰਧ ਕਰਦੀ ਹੈ, ਗੁਰੂ ਸਿਧਾਂਤ ਦਾ ਪ੍ਰਚਾਰ ਕਰਦੀ ਹੈ ਤੇ ਸਿੱਖਾਂ ਦੇ ਬਾਰੇ 'ਚ ਕੋਈ ਮਸਲਾ ਆਉਂਦਾ ਵਾ ਤੇ ਖਾਸ ਤੌਰ ਤੇ ਸਿੱਖਾਂ ਦਾ ਅਕਸ ਵਿਗਾੜਨ ਦੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਾਂ ਕੋਈ ਚੁਣੌਤੀ ਆਉਂਦੀ ਆ, ਤਾਂ ਮਰਜ਼ਾਦਾ ਨੂੰ ਕੋਈ ਚੁਣੌਤੀ ਆਉਂਦੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਅਦਾ ਕਰਦੀ ਆ।
ਜੀ ਜੀ।
ਸੋ ਪਿਛਲੇ ਸਮੇਂ ਦੇ ਵਿੱਚ ਕੰਗਨਾ ਨਾਮ ਦੀ ਇੱਕ ਚਰਚਿਤ ਜਿਹੜੀ ਅਭਿਨੇਤਰੀ ਆ, ਜਿਹੜੀ ਕਿ ਹੁਣ ਭਾਰਤੀ ਜਨਤਾ ਪਾਰਟੀ ਦੀ ਐਮਪੀ ਬਣ ਗਈ ਆ, ਉਹਦੇ ਵੱਲੋਂ ਬਹੁਤ ਸਾਰੇ ਵਿਵਾਦ ਪੰਜਾਬ ਨਾਲ ਸੰਬੰਧਿਤ, ਸਿੱਖਾਂ ਨਾਲ ਸੰਬੰਧਿਤ ਆਏ।
ਜੀ।
ਪਰ ਇਹ ਜਿਹੜਾ ਜਿਹੜੀ ਇਹ ਫਿਲਮ ਸੀਗੀ ਐਮਰਜੈਂਸੀ, ਇਹਦਾ ਜਿਹੜਾ ਟ੍ਰੇਲਰ ਆਇਆ, ਉਸ ਟ੍ਰੇਲਰ ਦੇ ਵਿੱਚ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਉਹ ਬਹੁਤ ਵਿਵਾਦਪੂਰਨ ਸੀ ਤੇ ਸਿੱਖਾਂ ਦਾ ਅਕਸ ਖਰਾਬ ਕਰਨ ਦੀ, ਸਿੱਖਾਂ ਦੇ ਧਾਰਮਿਕ ਆਗੂਆਂ ਦਾ ਅਕਸ ਖਰਾਬ ਕਰਨ ਦੀ, ਸਿੱਖਾਂ ਦੇ ਕਰੈਕਟਰ ਅਸੈਸੀਨੇਸ਼ਨ ਦੀ ਗੱਲ ਕੀਤੀ ਗਈ ਕਿ ਉਹ ਬੰਦੇ ਮਾਰਦੇ ਨੇ, ਕਤਲੇਆਮ ਕਰਦੇ ਨੇ।
ਹੂੰ ਜੀ।
ਇਹ ਚੀਜ਼ਾਂ ਦਾ ਇਤਰਾਜ਼ ਹੋਇਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦੇ ਬਾਰੇ ਵੀ ਦੇਸ਼ ਦੇ ਸਾਡੇ ਸੰਬੰਧਿਤ ਮੰਤਰਾਲੇ ਨਾਲ ਪੱਤਰਾਚਾਰ ਵੀ ਕੀਤਾ ਤੇ ਮਿਲਣ ਦਾ ਅਸੀਂ ਉਹਨਾਂ ਨੂੰ ਆਗਰਾ ਵੀ ਕੀਤਾ, ਪਰ ਉਹ ਸ਼ਾਇਦ ਉਹਨਾਂ ਨੇ ਸਮਾਂ ਇਸ ਲਈ ਨਹੀਂ ਦਿੱਤਾ। ਤੇ ਅਸੀਂ ਜਿਹੜਾ ਸਾਡਾ ਸੈਂਸਰ ਬੋਰਡ ਸੀ ਉਹਨੂੰ ਵੀ ਇਸ ਗੱਲ ਤੇ ਪਹੁੰਚ ਕੀਤੀ, ਸਬੂਤ ਦਿੱਤੇ।
ਗਰੇਵਾਲ ਸਾਹਿਬ, ਗੱਲ ਉਹੀ ਹੈ ਕਿ ਇਤਰਾਜ਼ ਤੁਸੀਂ ਕੀਤਾ, ਪਰ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਫਿਲਮ ਦੇ ਵਿੱਚ ਕੱਟ ਲੱਗ ਚੁੱਕੇ ਨੇ, ਜਿਹੜੇ ਇਤਰਾਜ਼ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ।
ਮੈਂ ਰਾਣਾ ਜੀ ਮੈਂ ਰਾਣਾ ਜੀ ਮੈਂ ਬੇਨਤੀ ਉਹੀ ਕਰਦਾ ਕਿ ਉਸ ਗੱਲ ਲਈ ਅਸੀਂ ਜਿਹੜੀ ਇਨੀਸ਼ੀਏਟਿਵ ਲਿਆ ਉਹਦੇ ਲਈ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਹੂੰ ਠੀਕ ਹੈ।
ਤੁਹਾਡੇ ਕੋਲੇ ਜਾਣਕਾਰੀ ਹੈ, ਉਹ ਸੁਣੀ ਸੁਣਾਈ ਜਾਣਕਾਰੀ ਹੈ, ਉਹਨਾਂ ਦੇ ਕਹਿਣ ਤੇ ਜਾਣਕਾਰੀ ਹੈ।
ਹੂੰ
ਸਾਡਾ ਮਸਲਾ ਇਸ ਕਰਕੇ ਹੈ ਕਿ ਕੋਈ ਜਿਹੜਾ ਪਰਦੇ ਤੇ ਕੋਈ ਜਿਹੜਾ ਲੈ ਕੇ ਆਉਂਦਾ ਫਿਲਮ, ਉਹ ਫਿਲਮ ਦੇ ਵਿੱਚ ਸਿੱਖਾਂ ਦੀ ਜਿਹੜੀ ਉਹ ਚੁਣੌਤੀ ਜਿਹੜੀ ਆ, ਸਿੱਖਾਂ ਦੇ ਜਿਹੜੇ ਅਕਸ ਨੂੰ ਵਿਗਾੜਨ ਦੀ ਜਿਹੜੀ ਸਾਜ਼ਿਸ਼ ਆ, ਉਹ ਸਾਜ਼ਿਸ਼ ਦੇ ਅਸੀਂ ਖਿਲਾਫ ਆ।
ਜੀ ਜੀ।
ਤੇ ਅਸੀਂ ਉਹਨਾਂ ਨੂੰ ਜਿਹੜੀ ਗੱਲ ਕਹੀ ਸੀ ਉਹਦਾ ਸਾਨੂੰ ਤਾਂ ਕੋਈ ਜਵਾਬ ਨਹੀਂ ਦਿੱਤਾ।
ਮਤਲਬ ਤੁਸੀਂ ਇਹ ਚਾਹੁੰਦੇ ਹੋ ਗਰੇਵਾਲ ਸਾਹਿਬ ਕਿ ਘੱਟੋ ਘੱਟ SGPC ਨੂੰ ਇਹ ਫਿਲਮ ਦਿਖਾਈ ਜਾਂਦੀ ਪਹਿਲਾਂ?
ਤੇ ਇਹਦੇ ਵਿੱਚ ਇਹਦੇ ਵਿੱਚ ਮੈਂ ਨਹੀਂ, ਚਲੋ ਵੇਖੋ, ਜਿਹੜੇ ਲੋਕਾਂ ਨੇ ਇਤਰਾਜ਼ ਕੀਤਾ ਉਹਨਾਂ ਨੂੰ ਇਹ ਦੱਸ ਦਿੱਤਾ ਜਾਂਦਾ, ਚੰਗੀ ਗੱਲ ਸੀ। ਅਸੀਂ ਨਹੀਂ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਦਿਖਾਓ, ਸਾਡੇ ਹੋ ਸਕਦਾ ਕਿ ਸ਼੍ਰੋਮਣੀ ਕਮੇਟੀ ਦੇ ਨਾਲ ਉਹਨਾਂ ਦੀ ਕੋਈ ਈਗੋ ਪ੍ਰੋਬਲਮ ਹੋਵੇ, ਉਹ ਕੋਈ ਹੋਰ ਚਾਰ ਬੁੱਧੀਜੀਵੀ ਜਿਹੜੇ ਆ ਲੋਕ ਆ, ਜਿਹੜੇ ਜਿਹੜੇ ਪੰਥ ਪ੍ਰਸਤ ਲੋਕ ਨੇ, ਉਹਨਾਂ ਨੂੰ ਦਿਖਾ ਦਿੰਦੇ ਤੇ ਉਹਨਾਂ ਤੋਂ ਇਸ ਗੱਲ ਦਾ ਜਿਹੜੇ ਲੈ ਲੈਂਦੇ।
ਜੀ।
ਸੋ ਇਸ ਕਰਕੇ ਗੱਲ ਕੀ ਆ ਵੀ ਇਸ ਗੱਲ ਦਾ ਸਾਨੂੰ ਤਾਂ ਕੋਈ ਇਲਮ ਨਹੀਂ ਤੇ ਉਹ ਫਿਲਮ ਜਾਰੀ ਹੋਣ ਜਾ ਰਹੀ ਆ, ਤੇ ਫਿਰ ਅਸੀਂ ਆਪਣਾ ਖਦਸ਼ਾ ਤਾਂ ਪ੍ਰਗਟ ਕਰਨਾ ਹੀ ਆ ਨਾ ਕਿ ਉਹ ਜਿਹੜੀ ਫਿਲਮ ਆ ਜਿਹੜੀ ਭਾਵਨਾਵਾਂ ਨੂੰ ਠੇਸ ਪਹੁੰਚਾਏਗੀ, ਭੜਕਾਹਟ ਪੈਦਾ ਕਰੇਗੀ, ਉਸ ਦਾ ਹਾਲਾਤ ਪੰਜਾਬ ਦੇ ਹਾਲਾਤ ਖਰਾਬ ਕਰ ਸਕਦੀ ਆ।
ਹੂੰ ਜੀ ਹੂੰ ਪਰ ਸਵਾਲ ਫਿਰ ਉੱਥੇ ਖੜਾ ਹੈ ਕਿ ਬਿਨਾਂ ਦੇਖੇ ਤੋਂ ਤੁਸੀਂ ਵੀ ਕਿਵੇਂ ਕਹਿ ਸਕਦੇ ਹੋ ਕਿ ਫਿਲਮ ਹਾਲਾਤ ਖਰਾਬ ਕਰ ਸਕਦੀ ਹੈ, ਫਿਲਮ ਦੇ ਵਿੱਚ ਇਤਰਾਜ਼ਯੋਗ ਸੀਨ ਨੇ, ਫਿਲਮ ਸਿੱਖਾਂ ਦਾ ਅਕਸ ਖਰਾਬ ਕਰਦੀ ਹੈ?
ਤੋ ਇਹੋ ਹੀ ਇਹੋ ਹੀ ਨਹੀਂ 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 ਅਸੀਂ ਤਾਂ ਜੋ ਕੁਝ ਦੇਖਿਆ ਉਹਦੇ ਤੇ ਇਤਰਾਜ਼ ਕੀਤਾ ਨਾ।
ਹੂੰ
ਅਸੀਂ ਹੁਣ ਸਾਨੂੰ ਹੁਣ ਨਵੀਂ ਕੋਈ ਜਿਹੜੀ ਆ ਰਹੀ ਆ ਉਹਦੇ ਵਿੱਚ ਕੀ ਆ ਕੀ ਨਹੀਂ, ਇਸ ਬਾਰੇ ਤਾਂ ਜਾਣਕਾਰੀ ਤੁਹਾਡੇ ਦੁਆਰਾ ਹੀ ਆ ਨਾ, ਜਾਂ ਅਖਬਾਰਾਂ ਦੁਆਰਾ ਹੋਏਗੀ ਜਾਂ ਜ਼ਬਾਨੀ ਕਲਾਮੀ ਹੋਏਗੀ।
ਜੀ ਹੂੰ ਜੀ
ਹੁਣ ਇੱਕ ਸੰਸਥਾ ਜਿਹੜੀ ਆ ਉਹ ਆਪਣੇ ਆਪ ਦੇ ਵਿੱਚ ਇੱਕ ਇੱਕ ਪ੍ਰਬੰਧਕੀ ਸੰਸਥਾ ਵਾ ਜਿਹਨੇ ਇਸ ਗੱਲ ਦਾ ਜਵਾਬ ਵੀ ਦੇਣਾ ਵਾ।
ਹੂੰ
ਅਸੀਂ ਅਸੀਂ ਆਪਣਾ ਇਤਰਾਜ਼ ਜੇ ਨਹੀਂ ਰੱਖਾਂਗੇ ਤੇ ਲੋਕ ਸਾਨੂੰ ਕਹਿਣਗੇ ਕਿ ਉਹਨਾਂ ਦੀ ਫਿਲਮ ਰਿਲੀਜ਼ ਹੋ ਗਈ।
ਮਤਲਬ ਠੀਕ ਹੈ, ਤੁਹਾਡੀ ਗੱਲ ਇਹ ਹੈਗੀ ਹੈ ਕਿ ਮੰਨਿਆ ਜਾਵੇ ਕਿ ਤੁਹਾਡੇ ਕੋਲ ਇਸ ਸੰਬੰਧੀ ਲਿਖਤੀ ਤੌਰ ਤੇ ਕੋਈ ਜਾਣਕਾਰੀ ਨਹੀਂ ਆਈ ਕਿ ਕੋਈ ਸੀਨ ਕੱਟੇ ਗਏ ਨੇ।
ਕੋਈ ਕੋਈ ਜਾਣਕਾਰੀ ਨਹੀਂ, ਪੁਖਤਾ ਜਾਣਕਾਰੀ ਨਹੀਂ।
ਹੂੰ
ਅਸੀਂ ਨਹੀਂ ਕਹਿੰਦੇ ਕੋਈ ਲਿਖਤੀ ਦੇਣ, ਪੁਖਤਾ ਜਾਣਕਾਰੀ ਨਹੀਂ ਹੈ।
ਹੂੰ
ਕੋਈ ਵੀ ਸਿੱਖ ਆਵਾਮ ਦੇ ਬੁੱਧੀਜੀਵੀ ਕਿਸੇ ਵੀ ਸੰਸਥਾ ਨੇ ਇਸ ਗੱਲ ਨੂੰ ਕਲੀਨ ਚਿੱਟ ਨਹੀਂ ਦਿੱਤੀ।
ਹੂੰ
ਇਸ ਕਰਕੇ ਸਾਡੇ ਮਨ ਦਾ ਖਦਸ਼ਾ ਉਹੀ ਖੜਾ ਵਾ ਕਿ ਇਹਦੇ ਵਿੱਚ ਜਿਹੜੀਆਂ ਸਿੱਖਾਂ ਦੇ ਕਹਿੰਦੇ ਦੇ ਅਕਸ ਨੂੰ ਖਰਾਬ ਕਰਨ ਵਾਲੀਆਂ ਜਿਹੜੀਆਂ ਗੱਲਾਂ ਉਹ ਜਿਉਂਦਾ ਤਿਉਂ ਹੈ। ਬਾਕੀ ਆਉਣ ਵਾਲੇ ਸਮੇਂ 'ਚ ਇਸ ਗੱਲ ਦਾ ਪਤਾ ਲੱਗੇਗਾ।
ਗਰੇਵਾਲ ਸਾਹਿਬ, ਸੀਐਮ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਹੈ SGPC ਪ੍ਰਧਾਨ ਦੇ ਵੱਲੋਂ, ਤੇ ਹੁਣ ਇਹ ਸੀਐਮ ਸਾਹਿਬ ਦੇਖਣਗੇ ਕਿ ਇਹ ਇਸ ਤੇ ਕੀ ਐਕਸ਼ਨ ਲਿਆ ਜਾਂਦਾ ਹੈ। ਪਰ ਦੋਵੇਂ ਤਰੀਕੇ ਦੇ ਨਾਲ ਜੇਕਰ ਸੋਚਿਆ ਜਾਵੇ ਕਿ ਜੇਕਰ ਮੰਗ ਤੁਹਾਡੀ ਨਹੀਂ ਮੰਨੀ ਜਾਂਦੀ ਜਾਂ ਰੋਕ ਨਹੀਂ ਲੱਗਦੀ, ਫਿਰ ਕੀ ਐਕਸ਼ਨ ਹੋਏਗਾ SGPC?
ਦੇਖੋ, ਇਹ ਮਾਮਲਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵਰਸਸ ਨਹੀਂ ਹੈ।
ਜੀ
ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ।
ਹੂੰ
ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ ਤਾਂ ਉਹ ਜਿਹੜੇ ਜਿਹੜਾ ਸਿੱਖਾਂ ਦਾ ਜਿਹੜਾ ਜਿਹੜਾ ਅਕਸ ਹੈ ਉਹ ਕੱਲੀ ਸ਼੍ਰੋਮਣੀ ਕਮੇਟੀ ਉਹਦੇ ਲਈ ਪਹਿਰੇਦਾਰੀ ਕਰਦੀ ਹੈ, ਪਰ ਸਿੱਖ ਆਵਾਮ ਇਸ ਗੱਲ ਤੇ ਇਤਰਾਜ਼ ਕਰਦਾ।
ਹੂੰ
ਤਾਂ ਵੱਡੇ ਪੱਧਰ ਤੇ ਸਿੱਖਾਂ ਦੇ ਵਿੱਚ ਇੱਕ ਰੋਸ ਹੈ ਤੇ ਉਹ ਰੋਸ ਦਾ ਜਵਾਬ ਆਏਗਾ ਤੇ ਇਸ ਗੱਲ ਨੂੰ ਨਾ ਕੋਈ ਹਾਲਾਤ ਖਰਾਬ ਹੋਣ, ਇਸ ਕਰਕੇ ਜਿਹੜਾ ਜ਼ਿੰਮੇਵਾਰ ਆ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਅਸੀਂ ਉਹਨੂੰ ਅਗਾਹ ਕਰਤਾ ਤੇ ਉਹ ਇਸ ਗੱਲ ਲਈ ਕੀ ਨਾ ਖਿਆਲ ਨਹੀਂ ਕਰਦਾ।
ਜੀ ਹੂੰ ਹੂੰ
ਤੇ ਆਉਣ ਵਾਲੇ ਦਿਨਾਂ ਵਿੱਚ ਕੀ ਵਾਪਰਦਾ ਵਾ ਇਹ ਮੈਂ ਅੱਜ ਤਾਂ ਪਹਿਲਾਂ ਇਹਦੀ ਕਿਆਸਰਾਈ ਨਹੀਂ ਲਾ ਸਕਦਾ।
ਹੂੰ ਠੀਕ ਹੈ, ਤੁਹਾਡੀ ਗੱਲ ਜਿਹੜੀ ਬਿਲਕੁਲ ਸਹੀ ਅਸੀਂ ਮੰਨ ਲੈਂਦੇ ਹਾਂ, ਵਾਜਬ ਹੈ ਕਿ ਜੇਕਰ ਅਜਿਹੀ ਫਿਲਮ ਆਉਂਦੀ ਹੈ ਤਾਂ ਇਸ ਦੇ ਨਾਲ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਜੇਕਰ ਗਲਤ ਢੰਗ ਨਾਲ ਦਿਖਾਇਆ ਗਿਆ ਹੋਵੇ ਤਾਂ ਅਕਸ ਨੂੰ ਢਾਹ ਲੱਗ ਸਕਦੀ ਹੈ। ਪਰ ਇੱਕ ਹੋਰ ਤਬਕਾ ਵੀ ਹੈ ਜਿਹੜਾ ਇਹ ਗੱਲ ਕਹਿ ਰਿਹਾ ਹੈ ਕਿ ਜੇ emergency ਤੇ ਫਿਲਮ ਬਣੀ ਹੈ, ਤਤਕਾਲੀਨ ਪ੍ਰਧਾਨ ਮੰਤਰੀ ਜਿਹੜੀ ਉਸ ਵੇਲੇ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨਾਂ ਵੱਲੋਂ emergency ਲਾਈ ਗਈ ਦੇਸ਼ ਦੇ ਵਿੱਚ, ਉਸ ਨੂੰ ਦਿਖਾਉਂਦੀ ਹੋਈ ਫਿਲਮ ਹੈ ਤੇ ਰਾਈਟ ਆਫ ਐਕਸਪ੍ਰੈਸ਼ਨ ਵੀ ਹੁੰਦਾ ਹੈ, ਫਿਲਮਾਂ ਪਰਦੇ ਤੇ ਆਉਂਦੀਆਂ ਨੇ। ਫਿਲਮਾਂ ਉੱਨੀ ਸੌ ਚੁਰਾਸੀ ਵੀ ਆਈ, ਪੰਜਾਬ ਉੱਨੀ ਸੌ ਚੁਰਾਸੀ, ਹੁਣ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਵੀ ਫਿਲਮ ਹੈ, ਉਹ ਵੀ ਰਿਲੀਜ਼ ਹੋ ਰਹੀ ਹੈ। ਤਾਂ ਕਿਸੇ ਤਬਕੇ ਨੂੰ ਕੋਈ ਫਿਲਮ ਚੰਗੀ ਲੱਗ ਸਕਦੀ ਹੈ, ਕਿਸੇ ਤਬਕੇ ਨੂੰ ਮਾੜੀ ਲੱਗ ਸਕਦੀ।
ਦੇਖੋ, ਅਸੀਂ ਇਹ ਗੱਲ ਦਾ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਹਾਂ ਤੁਹਾਡੇ ਦੁਆਰਾ ਕਿ emergency ਦੇ ਖਿਲਾਫ ਆਈ ਕੋਈ ਫਿਲਮ, ਉਹਦੇ ਇਤਿਹਾਸ ਨੂੰ ਦਰਸਾਉਂਦੀ ਫਿਲਮ, ਇੰਦਰਾ ਗਾਂਧੀ ਦੇ ਜ਼ਬਰ ਤੇ ਜ਼ੁਲਮ ਨੂੰ ਦਰਸਾਉਂਦੀ ਕੋਈ ਵੀ ਫਿਲਮ ਕਿਸੇ ਵੀ ਤਰ੍ਹਾਂ ਸਾਡੇ ਮਨ 'ਚ ਕੋਈ ਰੋਸ ਜਾਂ ਰੰਜ ਨਹੀਂ ਹੈ।
ਜੀ ਜੀ।
ਅਸੀਂ ਚਾਹੁੰਦੇ ਹਾਂ ਕਿ ਇਸ ਆੜ ਦੇ ਵਿੱਚ ਸਿੱਖਾਂ ਦੀ ਜਿਹੜੀ ਜਿਹੜਾ ਅਕਸ ਹੈ ਉਸ ਨੂੰ ਨਾ ਵਿਗਾੜਿਆ ਜਾਵੇ, ਇਤਿਹਾਸ ਨੂੰ ਦੱਸਿਆ ਜਾਵੇ।
ਹੂੰ ਜੀ।
ਹੁਣ ਜਿਹੜੀ ਖਾਲੜਾ ਸਾਹਿਬ ਦੀ ਫਿਲਮ ਆ ਰਹੀ ਹੈ ਪਚਾਨਵੇਂ ਪੰਜਾਬ ਪਚਾਨਵੇਂ, ਜਿਹਨੂੰ ਰੋਕਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹ 'ਚੋਂ ਇੰਨੇ ਕੱਟ ਲਗਾਉਣ ਦੀ ਗੱਲ ਦਿਖਾਈ ਜਾ ਰਹੀ ਹੈ, ਉਹਦਾ ਅਸੀਂ ਵਿਰੋਧ ਕੀਤਾ ਵਾ, ਅਸੀਂ ਉਹਦਾ ਸਵਾਗਤ ਕਰਾਂਗੇ।
ਹੂੰ ਜੀ। ਜੀ।
ਅਸੀਂ ਉਹਦਾ ਸਵਾਗਤ ਕਰਾਂਗੇ ਕਿ ਪੂਰਨ ਸਹੀ ਰੂਪ ਦੇ ਵਿੱਚ ਉਸ ਘਟਨਾਕ੍ਰਮ ਨੂੰ ਪੇਸ਼ ਕੀਤਾ ਜਾਂਦਾ, ਅਸੀਂ ਕਰਾਂਗੇ।
ਜੀ।
ਅਸੀਂ ਚਾਹੁੰਦੇ ਹਾਂ ਕਿ ਜਿਹੜੀ emergency ਆ, emergency ਦੇ ਵਿੱਚ ਸਭ ਤੋਂ ਵੱਡੇ ਨਾਇਕ ਤਾਂ ਜਿਹੜੇ ਸੀਗੇ ਕੀ ਨਾ ਸਿੱਖ ਸੀ, ਖਾਸ ਤੌਰ ਤੇ ਅਕਾਲੀ ਦਲ ਸੀ।
ਜੀ।
ਅਸੀਂ ਚਾਹਾਂਗੇ ਕਿ ਉਹ ਗੱਲ ਦਿਖਾਈ ਜਾਵੇ, ਅਸੀਂ ਉਹਦਾ ਵਿਰੋਧ ਨਹੀਂ ਕਰਦੇਗੇ।
ਹੂੰ ਠੀਕ ਹੈ। ਹੂੰ
ਇੰਦਰਾ ਦੇ ਜ਼ੁਲਮਾਂ ਦੀ ਪਰਦਾ ਪਾਉਣ ਦੀ ਕਿਸੇ ਵੀ ਤਰ੍ਹਾਂ ਦੀ ਕੋਸ਼ਿਸ਼ ਦੇ ਵਿੱਚ ਅਸੀਂ ਸ਼ਾਮਲ ਨਹੀਂ, ਪਰ ਉਸ ਦੇ ਘਟਨਾ ਦੇ ਵਿੱਚ ਜਿਹੜਾ ਸਿੱਖਾਂ ਦਾ ਅਕਸ ਕਿਸੇ ਤਰ੍ਹਾਂ ਵਿਗਾੜਿਆ ਨਾ ਜਾਵੇ, ਉਸ ਗੱਲ ਲਈ ਅਸੀਂ ਪਹਿਰੇਦਾਰੀ ਕਰਾਂਗੇ।
ਜੀ। ਹੂੰ ਚਲੋ, ਇੱਕ ਲਾਸਟ ਸਵਾਲ ਹੈ ਗਰੇਵਾਲ ਸਾਹਿਬ ਕਿ SGPC ਪ੍ਰਧਾਨ ਦੇ ਵੱਲੋਂ ਇਹ ਕਿਹਾ ਗਿਆ ਕਿ ਜੇ ਫਿਲਮ ਰਿਲੀਜ਼ ਹੋਈ ਤਾਂ SGPC ਕਰੜਾ ਵਿਰੋਧ ਕਰੇਗੀ। ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ SGPC ਕਰੜਾ ਵਿਰੋਧ ਕੋਈ ਉਸ ਦਾ ਜੇ ਤੁਸੀਂ ਦੱਸ ਸਕੋ, ਥੋੜਾ ਡਿਸਕ੍ਰਾਈਬ ਕਰ ਸਕੋ ਕਿ ਉਹ ਵਿਰੋਧ ਕਿਸ ਤਰ੍ਹਾਂ ਦਾ ਹੋਏਗਾ।
ਹਾਂਜੀ, ਇਹ ਵਿਰੋਧ ਕੋਈ ਬੰਬ ਚਲਾਉਣ ਵਾਲਾ ਵਿਰੋਧ ਨਹੀਂ ਹੈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਦਾਇਰੇ ਦੇ ਅੰਦਰ ਰਹਿ ਕੇ ਆਪਣਾ ਵਿਰੋਧ ਜਤਾਉਂਦੀ ਆ, ਅਸੀਂ ਉਹਦਾ ਰੋਸ ਵੀ ਪ੍ਰਗਟ ਕਰਾਂਗੇ।
ਹੂੰ
ਅੱਜ ਦੀ ਤਰੀਕ 'ਚ ਅਸੀਂ ਅਗਾਹ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਗੱਲ ਲਈ ਖਿਆਲ ਨਹੀਂ ਕੀਤਾ ਜਾਂਦਾ ਤੇ ਇਹਦਾ ਕੜਾ ਵਿਰੋਧ ਪ੍ਰਗਟ ਕਰਨ ਲਈ ਡੈਮੋਕ੍ਰੇਸੀ ਦੇ ਕੀ ਨਾ ਤੰਤਰ ਦੇ ਵਿੱਚ ਸਾਡੇ ਕੋਲੇ ਬਹੁਤ ਸਾਰੇ
ਜੀ। ਨਹੀਂ, ਕਈ ਵਾਰ ਹੁੰਦਾ ਕਿ ਸਿਨੇਮਾ ਘਰਾਂ ਦੇ ਬਾਹਰ ਜਾ ਕੇ ਵੀ ਵਿਰੋਧ ਜਤਾਇਆ ਜਾਂਦਾ ਹੈ, ਫਿਲਮ ਬੰਦ ਵੀ ਕਰਵਾਈ ਜਾਂਦੀ ਹੈ, ਬਹੁਤ ਕੁਝ ਹੁੰਦਾ।
ਉਹ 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 ਪ੍ਰਧਾਨ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਬਾਰੇ ਜ਼ਰੂਰ ਕੋਈ ਜਾਣਕਾਰੀ ਦੇਣਗੇ। ਉਹਦੇ ਲਈ ਮੈਂ ਕੋਈ ਅਗਾਊਂ ਇਸ ਬਾਰੇ ਬਿਆਨੀ ਕਰਾਂ ਤੇ ਮੈਂ ਉਸ ਦੇ ਸਮਰੱਥ ਨਹੀਂ ਹੈਗਾ।
ਜੀ ਜੀ ਠੀਕ ਹੈ।
ਸੋ ਉਹ ਪਹਿਰੇਦਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ।
ਚਲੋ, ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਫਿਲਮ ਜੋ ਸਾਨੂੰ ਖਦਸ਼ਾ ਹੈ ਉਹ ਇਹ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਹਾਲਾਂਕਿ ਇਸ ਫਿਲਮ ਦੇ ਬਾਰੇ ਜਾਣਕਾਰੀ ਇਹ ਵੀ ਆਈ ਕਿ ਇਸ ਫਿਲਮ ਦੇ ਵਿੱਚੋਂ ਬਹੁਤ ਸਾਰੇ ਕੱਟ ਲਾਏ ਗਏ ਨੇ, ਪਰ ਗੁਰਚਰਨ ਸਿੰਘ ਗਰੇਵਾਲ ਕਹਿੰਦੇ ਨੇ ਕਿ ਸਾਡੇ ਕੋਲ ਇਸ ਸੰਬੰਧੀ ਅਧਿਕਾਰਿਤ ਤੌਰ ਤੇ ਕੋਈ ਜਾਣਕਾਰੀ ਨਹੀਂ ਆਈ ਕਿ ਕਿਹੜੇ ਫਿਲਮ ਦੇ ਵਿੱਚੋਂ ਕੱਟ ਲਾਏ ਗਏ ਨੇ, ਕੀ ਜਿਹੜੇ ਇਤਰਾਜ਼ਯੋਗ ਸੀਨ ਸੀਗੇ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ ਜਾਂ ਜਿਹੜੇ ਸਿੱਖ ਕੁਝ ਬੰਦਿਆਂ ਨੂੰ ਬੱਸਾਂ ਦੇ ਵਿੱਚੋਂ ਕੱਢ ਕੇ ਮਾਰੇ ਮਾਰ ਰਹੇ ਸੀ, ਉਸ ਤਰ੍ਹਾਂ ਦੇ ਸੀਨ ਸੀ ਜਿਸ ਦੇ ਨਾਲ ਪੰਜਾਬ ਦੇ ਵਿੱਚ ਜੋ ਇਸ ਵੇਲੇ ਸ਼ਾਂਤੀ ਹੈ ਉਸ ਨੂੰ ਖਤਰਾ ਪੈਦਾ ਹੋ ਸਕਦਾ ਹੈ। ਇਸ ਕਰਕੇ ਅਜਿਹੀਆਂ ਫਿਲਮਾਂ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣੀਆਂ ਚਾਹੀਦੀਆਂ। ਹਾਲਾਂਕਿ ਹੁਣ ਇਹ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ, ਮੁੱਖ ਮੰਤਰੀ ਪੰਜਾਬ bhagwant mann ਹੋਰਾਂ ਦਾ, ਕਿ ਉਹਨਾਂ ਨੇ ਇਸ ਤੇ ਕੀ ਐਕਸ਼ਨ ਲੈਣਾ ਹੈ, ਪਰ SGPC ਦੇ ਵੱਲੋਂ emergency ਫਿਲਮ ਨੂੰ ਲੈ ਕੇ ਕਰੜਾ ਵਿਰੋਧ ਦਰਜ ਕਰਵਾਇਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਰਿਲੀਜ਼ ਨਾ ਹੋਣ ਦਿੱਤਾ ਜਾਵੇ, ਇਸ ਫਿਲਮ ਦੇ ਉੱਤੇ ਪੰਜਾਬ ਦੇ ਵਿੱਚ ਬੈਨ ਲੱਗੇ। ਐਮਰਜੈਂਸੀ ਫਿਲਮ ਹੈ, kangana ranaut ਦੀ ਇਹ ਫਿਲਮ ਹੈ ਜਿਸ ਦੇ ਵਿੱਚ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਿਰਦਾਰ ਦੇ ਵਿੱਚ ਨਜ਼ਰ ਆ ਰਹੇ ਨੇ kangana ranaut। ਤੇ ਕੱਲ ਯਾਨੀ ਕਿ ਸਤਾਰਾਂ ਸਤਾਰਾਂ ਜਨਵਰੀ ਨੂੰ ਇਹ ਫਿਲਮ ਦੇਸ਼ ਭਰ ਦੇ ਵਿੱਚ ਰਿਲੀਜ਼ ਹੋਣੀ ਹੈ, ਪੰਜਾਬ ਦੇ ਵਿੱਚ ਵੀ ਰਿਲੀਜ਼ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ SGPC ਦੇ ਵੱਲੋਂ ਚਿੱਠੀ ਲਿਖੀ ਗਈ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ ਇਸ ਫਿਲਮ ਤੇ ਪੰਜਾਬ ਦੇ ਵਿੱਚ ਬੈਨ ਲਾਇਆ ਜਾਵੇ।